ਹਾਂਜੀ, ਸਵਾਗਤ ਕਰਦੇ ਆ ਤੁਹਾਡਾ ਸਾਡੇ YouTube channel Dandiwal boutique Tungwali ਤੇ। ਕੱਲ੍ਹ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਫਰਸ਼ੀ ਸਲਵਾਰ ਦੀ ਕਟਿੰਗ। ਅੱਜ ਆਪਾਂ ਤੁਹਾਨੂੰ ਦੱਸਾਂਗੇ ਉਸ ਦੀ ਸਟਿਚਿੰਗ। ਉਹਦੇ ਵਿੱਚ ਦੇਖੋ, ਆਪਾਂ ਆਸਨ ਐਡ ਕਰਨਾ ਸੀ। ਇਹ ਵਾਲੇ ਆਪਾਂ ਪੀਸ ਜਿਹੜੇ ਅੱਡ ਕੱਟੇ ਸੀ, ਇਹ ਆਪਾਂ ਤੁਹਾਨੂੰ ਦੱਸਦੇ ਆ ਵੀ ਇਹ ਕਿਸ ਤਰ੍ਹਾਂ ਐਡ ਹੋਣਗੇ। ਦੇਖੋ, ਆਹ ਆਪਣੀ ਸਲਵਾਰ ਹੈ ਜਿਹੜੀ, ਉਹਦੇ ਪੱਲੇ ਆ। ਇਹਨੂੰ ਤੁਸੀਂ ਕੀ ਕਰਨਾ, ਇਸ ਤਰ੍ਹਾਂ ਰੱਖ ਲੈਣਾ। ਸਟਿਚਿੰਗ ਵੀ ਇਹਦੀ ਧਿਆਨ ਨਾਲ ਦੇਖਿਓ, ਕਿਉਂਕਿ ਇਹਦੇ ਵਿੱਚ ਆਪਾਂ ਆਸਨ ਆ ਜਿਹੜਾ ਉਹ ਐਡ ਕਰਨਾ। ਤੁਸੀਂ ਦੇਖੋ, ਇਹਦਾ ਸਿੱਧਾ ਪਾਸਾ ਇਧਰੋਂ, ਆ ਪੱਲੇ ਦਾ ਸਿੱਧਾ ਪਾਸਾ, ਜਿਹੜੀ ਤਿੱਖੀ ਚੀਜ਼ ਆ ਉਹ ਨੀਚੇ ਨੂੰ ਰੱਖਣੀ ਆਪਾਂ। ਇਸ ਤਰ੍ਹਾਂ ਆਪਾਂ ਇਹਨੂੰ ਅਟੈਚ ਕਰਨਾ। ਧਿਆਨ ਨਾਲ ਦੇਖੋ, ਇਸ ਤਰ੍ਹਾਂ ਇਹਨੂੰ ਤੇ ਇਹਨੂੰ ਇਸ ਤਰ੍ਹਾਂ ਪਲਟ ਕੇ ਤੇ ਆਹ ਵਾਲਾ ਜਿਹੜਾ ਪੱਲਾ ਗਾ ਇਹਨੂੰ ਇੱਥੇ, ਇਹਨੂੰ ਇਹਦੇ ਨਾਲ ਐਡ ਕਰਕੇ ਆਪਾਂ ਸਲਾਈਆਂ ਲਗਾ ਲੈਣੀਆਂ। ਸਲਾਈਆਂ ਲਗਾ ਕੇ ਤੁਹਾਨੂੰ ਦਿਖਾਉਣੇ ਆ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਇੱਥੇ ਰੱਖ ਕੇ ਸਿਲਾਈ ਹੈ ਜਿਹੜੀ ਉਹ ਲਗਾ ਲੈਣੀ ਆ। ਫਰੰਟ ਤੋਂ ਆਪਾਂ ਇੱਥੋਂ ਡਬਲ ਕਰ ਦਾਂਗੇ ਵੀ ਉਧੜੇ ਨਾ। ਦੇਖੋ, ਇੱਕ ਪਾਸੇ ਸਿਲਾਈ ਲੱਗ ਗਈ। ਆਪਾਂ ਇੱਕ ਪੱਲੇ ਦੇ ਤੁਹਾਨੂੰ ਅਟੈਚ ਕਰਕੇ ਦਿਖਾਵਾਂਗੇ, ਦੂਜੇ ਦੇ ਆਪਾਂ ਐਦਾਂ ਹੀ ਅਟੈਚ ਕਰ ਲਾਂਗੇ। ਤੁਸੀਂ ਇੱਕ ਪੱਲੇ ਤੇ ਸਮਝ ਲਓ ਵੀ ਕਿਸ ਤਰ੍ਹਾਂ ਅਟੈਚ ਹੁੰਦੇ ਆ ਇਹ। ਦੇਖੋ, ਇਹਦੀ ਸਿਲਾਈ ਹੈ ਜਿਹੜੀ ਆਪਾਂ ਡਬਲ ਜ਼ਰੂਰ ਕਰਨੀ ਹੁੰਦੀ ਹੈਗੀ। ਇਹ ਉਹੀ ਪਾਇਆ ਕਰੋ ਆਸਨ ਜਿਹਨੂੰ ਥੋੜੀ ਜੀ ਭਾਰੀ ਸਲਵਾਰ ਚਾਹੀਦੀ ਹੈ। ਜੇ ਤੁਸੀਂ ਹਲਕੀ ਬਣਾਉਣੀ ਹੈਗੀ ਜਮਾਂ, ਤਾਂ ਫਿਰ ਇਹਨੂੰ ਆਸਨ ਐਡ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਆਪਾਂ ਦੇਖੋ, ਇਸ ਤਰ੍ਹਾਂ ਇਹਦੇ ਉੱਪਰ ਵੀ ਇੱਕ ਸਟਿਚ ਲਗਾ ਦੇਣੀ ਆ। ਇਹਨੂੰ ਤੁਸੀਂ ਇਧਰਲੀ ਸਾਈਡ ਨੂੰ ਰੱਖਣਾ ਜਿੱਧਰੋਂ ਆਪਣਾ ਕੱਪੜਾ ਘੱਟ ਹੋਵੇ। ਇਸ ਤਰ੍ਹਾਂ ਰੱਖ ਕੇ ਆਪਾਂ ਇਹ 'ਤੇ ਸਿਲਾਈ ਲਗਾ ਦੇਣੀ ਆ। ਇਹਦੇ ਨਾਲ ਜਿਹੜਾ ਆਪਣਾ ਆਸਨ ਆ ਉਹ ਐਡ ਹੋ ਜਾਊਗਾ। ਹੁਣ ਤੁਹਾਨੂੰ ਦਿਖਾਉਣੇ ਆ ਵੀ ਇਹ ਐਡ ਹੋ ਕੇ ਕਿਵੇਂ ਦਾ ਲੱਗਦਾ। ਦੇਖੋ, ਇਧਰਲੀ ਸਾਈਡ ਆਸਨ ਐਡ ਹੋ ਗਿਆ, ਸੇਮ ਹੀ ਦੂਜੀ ਸਾਈਡ। ਉੱਪਰ ਨੂੰ ਕਰ ਲਓ ਮਾੜਾ ਜਿਹਾ। ਦੇਖੋ, ਇੱਧਰ ਵੀ ਐਡ ਹੋ ਗਿਆ ਤੇ ਇੱਧਰ ਵੀ। ਆਪਾਂ ਤੁਹਾਨੂੰ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਦਿਖਾਉਣੇ ਆ। ਹੁਣ ਇਸ ਤੋਂ ਬਾਅਦ ਕੀ ਕਰਨਾ, ਦੋਨਾਂ ਨਾਲ ਜਦੋਂ ਆਪਾਂ ਆਸਨ ਐਡ ਕਰ ਲਿਆ, ਇਹ ਵਾਲੀ ਕਾਟ ਪਾਈ ਸੀ, ਦੇਖੋ ਉਹ ਵੀਡੀਓ 'ਚ ਥੋੜੀ ਜਿਹੀ ਦਿਖਦੀ ਨਹੀਂ ਸੀ। ਦੇਖੋ, ਇਸ ਤਰ੍ਹਾਂ ਕਾਟ ਪੈਂਦੀ ਹੁੰਦੀ ਹੈ ਇਹ ਨੀਚੇ ਨੂੰ ਤਿਰਛੀ। ਇਧਰੋਂ ਵੱਧ ਕੱਪੜਾ, ਇੱਥੋਂ 2 ਇੰਚ ਦੀ ਜਾਂ 1.5 ਇੰਚ ਦੀ ਤੁਸੀਂ ਪਾ ਸਕਦੇ ਹੋ, ਜਿੰਨੀ ਤੁਹਾਨੂੰ ਚੱਕਵੀਂ ਸਲਵਾਰ ਚਾਹੀਦੀ ਹੈ। ਦੇਖੋ, ਆਪਾਂ ਆਸਨ ਐਡ ਇਸ ਤਰ੍ਹਾਂ ਕਰ ਲੈਣਾਗਾ। ਹੁਣ ਆਪਾਂ ਦੂਜੇ ਪਾਸੇ ਵੀ ਐਡ ਕਰਕੇ ਫਿਰ ਤੁਹਾਨੂੰ ਦਿਖਾਉਣੇ ਆ ਵੀ ਇਹਨਾਂ ਨੂੰ ਜੁਆਇੰਟ ਕਿਵੇਂ ਕਰਨਾ। ਹਾਂਜੀ, ਦੇਖੋ, ਆਪਾਂ ਇੱਧਰ ਵੀ ਆਸਨ ਜਿਹੜਾ ਉਹ ਐਡ ਕਰ ਲਿਆ, ਆਸਨ ਵਾਲਾ ਕੱਪੜਾ। ਹੁਣ ਆਪਾਂ ਇਹਨੂੰ ਕੀ ਕਰਨਾ, ਦੇਖੋ, ਪੱਲੇ ਨੂੰ, ਆਹ ਪੱਲਾ ਇੱਕ ਹੋ ਗਿਆ, ਆਹ ਦੂਜਾ ਪੱਲਾ, ਇਹਨਾਂ ਨੂੰ ਇਸ ਤਰ੍ਹਾਂ ਸੈੱਟ ਕਰਨਾਗਾ। ਸਭ ਤੋਂ ਪਹਿਲਾਂ ਆਪਾਂ ਇਹਦੀ ਇਹ ਝੋਲੀ ਵਾਲੀ ਜਿਹੜੀ ਸਿਉਣ ਆ, ਇਹਨੂੰ ਆਸਣ ਵਾਲੀ ਸਿਉਣ ਵੀ ਕਹਿ ਦਿੰਦੇ ਆ, ਇਹ ਲਗਾਵਾਂਗੇ। ਇਹਨੂੰ ਇਸ ਤਰ੍ਹਾਂ ਸੈੱਟ ਕਰਕੇ ਸਾਰੇ ਨੂੰ। ਵਲ ਪਾਉਣੇ ਵੀ ਤੁਹਾਨੂੰ ਦੱਸਾਂਗੇ ਵੀ ਇਹਦੇ ਵਲ ਆ ਜਿਹੜੇ ਕਿਸ ਤਰ੍ਹਾਂ ਪੈਂਦੇ ਆ। ਦੇਖੋ, ਇਸ ਤਰ੍ਹਾਂ ਸੈੱਟ ਕਰਕੇ ਆਪਾਂ ਦੋਨੋਂ ਇਹਨਾਂ ਦੇ ਆਸਣ ਆ ਜਿਹੜੇ ਉਹ ਜੁਆਇੰਟ ਕਰ ਲੈਣੇ ਹੈਗੇ। ਜੇ ਤੁਹਾਨੂੰ ਕਿਸੇ ਗੱਲ ਦੀ ਸਮਝ ਨਹੀਂ ਲੱਗਦੀ ਹੁੰਦੀ ਤਾਂ ਕਮੈਂਟ ਕਰਕੇ ਜ਼ਰੂਰ ਪੁੱਛ ਲਿਆ ਕਰੋ, ਆਪਾਂ ਦੁਬਾਰਾ ਵੀਡੀਓ ਅਪਲੋਡ ਕਰ ਦਿਆ ਕਰਾਂਗੇ। ਹਾਂਜੀ, ਦੇਖੋ ਹੁਣ ਆਪਾਂ ਇਹਦੇ ਵਿੱਚ ਵਲ ਕਿੱਦਾਂ ਐਡ ਕਰਨੇ ਆ। ਆਪਾਂ ਸੈਂਟਰ ਨੂੰ ਇੱਕੋ ਜਿਹਾ ਕਰਕੇ ਰੱਖ ਲੈਣਾਗਾ ਤੇ ਆਪਣੇ ਦੇਖੋ ਇੱਥੇ ਆਪਾਂ ਕੱਟ ਲਗਾ ਲੈਣਾਗਾ, ਜਿੱਥੋਂ ਆਪਣੀ ਸਾਈਡ ਆਊਗੀ ਤੇ ਵਿਚਾਲਾ ਇਧਰੋਂ ਪੌਂਚੇ ਦਾ ਹੋਊਗਾ। ਇੱਥੋਂ ਤੁਸੀਂ ਕੀ ਕਰਨਾਗਾ, 5 ਇੰਚ ਦਾ ਨਿਸ਼ਾਨ ਲਗਾ ਲੈਣਾ। ਦੇਖੋ ਇਸ ਤਰ੍ਹਾਂ ਆਹ ਸੈਂਟਰ ਆ ਗਿਆ ਆਪਣਾ ਸਲਵਾਰ ਦਾ ਤੇ ਇੱਥੋਂ ਆਪਾਂ 5 ਇੰਚ ਦਾ ਨਿਸ਼ਾਨ ਲਗਾ ਕੇ ਇਹਨੂੰ ਇੱਥੋਂ ਇਹਨੂੰ ਚੱਕ ਕੇ ਕੱਪੜੇ ਨੂੰ ਇਸ ਤਰ੍ਹਾਂ ਰੱਖਣਾ। ਦੇਖੋ, ਇਹ ਆਪਣਾ ਸੈਂਟਰ ਵਾਲਾ ਵਲ ਆ ਜਾਊਗਾ। ਸੇਮ ਐਵੇਂ ਆਪਾਂ ਦੂਜੀ ਸਾਈਡ ਕਰਨਾ। 2 ਜਾਂ 2.5 ਇੰਚ ਦੇ ਆਪਾਂ ਇਹਦੇ ਵਿੱਚ ਜਿਹੜੇ ਵਲ ਆ ਇਹ ਪਾਉਣੇ ਹੈਗੇ। ਇਸ ਤੋਂ ਬਾਅਦ ਆਪਾਂ ਸੈਂਟਰ ਵਾਲੇ ਵਲ ਆ ਜਿਹੜੇ ਉਹ ਐਡ ਕਰ ਦਾਂਗੇ ਤੇ ਬੈਕ ਵੀ ਆਪਾਂ ਇਹਦੇ ਵਲ ਆ ਜਿਹੜੇ ਪਾ ਲਾਂਗੇ। ਜਿਵੇਂ ਆਪਾਂ ਨਾਰਮਲ ਸਲਵਾਰ ਦੇ ਵਲ ਪਾਉਣੇ ਹੈਗੇ, ਉਵੇਂ ਹੀ ਆਪਾਂ ਇਹਦੇ ਵੀ ਪਾ ਲੈਣੇ ਆ। ਹਾਂਜੀ, ਦੇਖੋ ਹੁਣ ਆਪਾਂ ਇਹਦੇ ਬੈਕ ਸਾਈਡ ਦੇ ਵਲ ਆ ਜਿਹੜੇ ਉਹ ਪਾਉਣੇ ਹੈਗੇ, ਉਹ ਆਪਾਂ ਕਿਸ ਤਰ੍ਹਾਂ ਪਾਉਣੇ ਆ, ਤੁਸੀਂ ਅੰਦਾਜ਼ਾ ਵੀ ਲੈ ਸਕਦੇ ਹੋ। ਮੈਂ ਨਾਰਮਲੀ ਦੇਖੋ ਇਸ ਤਰ੍ਹਾਂ ਅੰਦਾਜ਼ਾ ਲੈ ਲੈਂਦੀ ਹੁੰਦੀ ਆ, ਜਿਵੇਂ 4 ਕੁ ਉਂਗਲਾਂ ਦਾ ਆਪਾਂ ਇੱਥੇ ਚੱਕ ਕੇ ਜਿਹੜਾ ਬੈਕ ਵਾਲਾ ਵਲ ਆ ਉਹ ਪਾ ਦੇਣਾਗਾ। ਹੁਣ ਆਪਾਂ ਇਹਦੇ ਵਲ ਕਿਵੇਂ ਪਾਉਣੇ ਹੈਗੇ, ਸੇਮ ਉਹੀ ਤਰੀਕਾ, ਇੱਥੋਂ ਆਪਾਂ 4 ਉਂਗਲਾਂ ਰੱਖੀਆਂ ਤੇ ਇੱਥੋਂ ਚੱਕ ਕੇ ਵਲ ਆਪਾਂ ਜਿੱਥੇ ਆਪਣੀ ਸਿਲਾਈ ਆ ਉੱਥੋਂ ਤੱਕ ਲੈ ਆਉਣਾ ਤੇ ਸੇਮ ਹੀ ਆਪਾਂ ਦੂਜੀ ਸਾਈਡ ਤੋਂ ਇੱਥੋਂ ਸਿਲਾਈ ਤੋਂ ਹੀ ਰੱਖਣਾ ਹੱਥ, ਇੱਥੋਂ ਰੱਖ ਕੇ ਇਹਨੂੰ ਇਸ ਤਰ੍ਹਾਂ ਲੈ ਜਾਣਾ ਇੱਥੋਂ ਸਿਲਾਈ ਤੱਕ। ਸੇਮ ਇਹੀ ਤਰੀਕੇ ਨਾਲ ਆਪਾਂ ਵਲ ਜਿਹੜੇ ਉਹ ਪਾ ਦੇਣੇ ਆ ਇੱਧਰਲੀ ਸਾਈਡ। ਇਹ ਹੋ ਗਏ ਬੈਕ ਸਾਈਡ ਦੇ ਵਲ। ਹੁਣ ਆਪਾਂ ਪਾਵਾਂਗੇ ਫਰੰਟ ਦੇ ਜਿਹੜੇ ਆਪਾਂ ਇਹ ਵਾਲਾ ਨਿਸ਼ਾਨ ਲਗਾਇਆ ਸੀ, ਦੇਖੋ 5 ਇੰਚ ਦਾ, ਇਹਨੂੰ ਇਸ ਤਰ੍ਹਾਂ ਪਾ ਕੇ ਆਪਾਂ ਇਹਨੂੰ ਪਿੰਨ ਨਾਲ ਆਪਾਂ ਸਿਕਿਉਰ ਕਰ ਲਾਂਗੇ ਤੇ ਆਹ ਵਾਲੇ ਵਲ ਆ ਜਿਹੜੇ ਆ ਪਾ ਕੇ ਆਪਾਂ ਆਹ ਵਲ ਤੇ ਆ ਜਾਵਾਂਗੇ। ਹਾਂਜੀ, ਦੇਖੋ ਆਪਾਂ ਵਲ ਪਾਉਂਦੇ ਆਏ ਉਧਰੋਂ ਤੇ ਇਸ ਤੋਂ ਬਾਅਦ ਆਪਣਾ ਦੇਖੋ ਆਹ ਵਾਲਾ ਸੈਂਟਰ ਆ ਗਿਆ। ਇੱਥੋਂ ਆਪਾਂ ਇੰਚੀ ਟੇਪ ਰੱਖ ਕੇ 5 ਇੰਚ ਦਾ ਨਿਸ਼ਾਨ ਲਗਾਉਣਾ। ਇੱਥੇ ਆਪਾਂ ਨਿਸ਼ਾਨ ਲਗਾ ਲਿਆ ਤੇ ਆਹ ਵਾਲਾ ਜਿਹੜਾ ਆਪਣਾ ਸੈਂਟਰ ਆ, ਇਹਨੂੰ ਆਪਾਂ ਚੱਕ ਕੇ ਇੱਥੇ ਇੱਕ ਪਾਸੇ ਆਹ ਕੱਪੜਾ ਖਿੱਚ ਲੈਣਾ ਇੱਥੋਂ। ਆਹ ਵਲ ਦੇਖੋ ਇਹ ਪਾਉਣਾ ਹੀ ਪਾਉਣਾ, ਇਸ ਤੋਂ ਪਹਿਲਾਂ ਆਪਣੇ ਜਿੰਨੇ ਵਲ ਆਉਂਦੇ ਆਪਾਂ ਉਹ ਪਾ ਲੈਣੇ ਹੈਗੇ।
ਹਾਂਜੀ, ਦੇਖੋ ਆਪਣੇ ਵਲ ਆ ਜਿਹੜੇ ਉਹ ਪੈ ਗਏ। ਸੇਮ ਇਹੀ ਤਰੀਕੇ ਨਾਲ ਆਪਾਂ ਦੂਜੀ ਸਾਈਡ ਆ ਵਲ ਆ ਜਿਹੜੇ ਉਹ ਵੀ ਅਟੈਚ ਕਰ ਲੈਣੇ ਆ। ਇਸ ਤੋਂ ਬਾਅਦ ਆਪਾਂ ਇਹਦੀ ਬੈਲਟ ਆ ਜਿਹੜੀ ਉਹ ਅਟੈਚ ਕਰਾਂਗੇ। ਹਾਂਜੀ, ਦੇਖੋ ਆਪਾਂ ਨਾਰਮਲ ਜਿਵੇਂ ਆਪਾਂ ਸਲਵਾਰ ਦੀ ਬੈਲਟ ਜੜਦੇ ਆ, ਉਵੇਂ ਆਪਾਂ ਇਹਦੀ ਬੈਲਟ ਆ ਜਿਹੜੀ ਉਹ ਅਟੈਚ ਕਰ ਲੈਣੀ ਹੈਗੀ। ਵਲ ਆਪਾਂ ਪਾ ਲਏ ਸੀ, ਦੇਖੋ ਵਲ ਪਾਉਣ ਤੋਂ ਬਾਅਦ ਆਪਾਂ ਬੈਲਟ ਆ ਜਿਹੜੀ ਅਟੈਚ ਕਰ ਲਈ। ਹੁਣ ਆਪਾਂ ਪੌਂਚਾ ਇਹਦਾ ਅਟੈਚ ਕਰਨਾਗਾ। ਬੁਕਰਮ ਆਪਾਂ ਲਗਾ ਰੱਖੀ ਹੈ ਪਹਿਲਾਂ ਹੀ। ਦੇਖੋ ਆਪਣੇ ਕੋਲ ਚੌੜੀ ਬੁਕਰਮ ਹੈ ਨਹੀਂ ਸੀ ਤਾਂ ਆਪਾਂ ਜੁਗਾੜ ਕਰਕੇ ਇਸ ਤਰ੍ਹਾਂ ਲਗਾ ਲਈ। ਹੁਣ ਆਪਾਂ ਇਹਨੂੰ ਇਹਦੇ ਨਾਲ ਅਟੈਚ ਕਰ ਦੇਣਾ। ਇੱਕ ਸਾਈਡ ਤੋਂ ਆਪਾਂ ਇਹਨੂੰ ਫੋਲਡ ਕਰਕੇ ਇਹਨੂੰ ਪੌਂਚੇ ਨਾਲ ਅਟੈਚ ਕਰ ਲੈਣਾ। ਇਹ ਤਾਂ ਨਾਰਮਲੀ ਸਾਰਿਆਂ ਨੂੰ ਪਤਾ ਹੀ ਹੁੰਦਾਗਾ ਵੀ ਕਿਵੇਂ ਬੁਕਰਮ ਅਟੈਚ ਹੁੰਦੀ ਹੈਗੀ, ਉਵੇਂ ਆਪਾਂ ਅਟੈਚ ਕਰ ਲੈਣੀ ਹੈ। ਹਾਂਜੀ, ਦੇਖੋ ਹੁਣ ਆਪਾਂ ਪੌਂਚਾ ਅਟੈਚ ਕਰਨਾਗਾ। ਆਪਾਂ ਇਹਦੇ ਸੈਂਟਰ 'ਚ ਕੱਟ ਲਗਾ ਲਿਆ ਸਲਵਾਰ ਦੇ, ਜਿੱਥੇ ਆਪਾਂ ਪੌਂਚਾ ਅਟੈਚ ਕਰਨਾ। ਹੁਣ ਆਪਾਂ ਇਹਦੇ ਵੀ ਸੈਂਟਰ 'ਚ ਕੱਟ ਲਗਾ ਕੇ ਇਹਨੂੰ ਇੱਥੇ ਸਿਲਾਈ ਲਗਾ ਕੇ ਇਹਨੂੰ ਅੰਦਰ ਨੂੰ ਫੋਲਡ ਕਰ ਦਾਂਗੇ ਤੇ ਆਪਣਾ ਪੌਂਚਾ ਜਿਹੜਾ ਅਟੈਚ ਹੋ ਜੂ। ਤੁਸੀਂ ਚਾਹੋ ਤਾਂ ਇਹਨੂੰ ਭਰ ਵੀ ਸਕਦੇ ਹੋ, ਬਟ ਮੈਂ ਤੇ ਸਿੱਧੀਆਂ ਸਿਲਾਈਆਂ ਹੀ ਲਗਾਉਂਗੀ। ਅੱਜ ਕੱਲ੍ਹ ਇਹ 'ਤੇ ਤਰਪਾਈ ਵੀ ਕਰ ਲੈਂਦੇ ਆ ਤੇ ਪਲੇਨ ਵੀ ਰੱਖ ਲੈਂਦੇ ਆ ਪੌਂਚਾ। ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਬਣਾ ਸਕਦੇ ਹੋਗੇ। ਹਾਂਜੀ, ਦੇਖੋ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਕੇ ਤੇ ਪੌਂਚਾ ਜਿਹੜਾ ਅਟੈਚ ਕਰ ਲਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਅੰਦਰ ਨੂੰ ਫੋਲਡ ਕਰ ਦੇਣਾ। ਇਸ ਤਰ੍ਹਾਂ ਫੋਲਡ ਕਰਕੇ ਆਪਾਂ ਇਹਦੇ ਉੱਪਰ ਸਿੱਧੀਆਂ ਸਿਲਾਈਆਂ ਜਿਹੜੀਆਂ ਲਗਾ ਲਾਂਗੇ ਤੇ ਪੌਂਚਾ ਆਪਣਾ ਅਟੈਚ ਹੋ ਜਾਊਗਾ। ਹਾਂਜੀ, ਦੇਖੋ ਹੁਣ ਆਪਾਂ ਇਸ ਤਰ੍ਹਾਂ ਸਿੱਧੀਆਂ ਸਿਲਾਈਆਂ ਲਗਾ ਕੇ ਜਿਹੜਾ ਪੌਂਚਾ ਉਹ ਭਰ ਲਿਆ। ਹੁਣ ਆਪਾਂ ਦੇਖੋ ਕੀ ਕਰਨਾ, ਇਹਨੂੰ ਡਬਲ ਫੋਲਡ ਕਰ ਲੈਣਾਗਾ ਇਸ ਤਰ੍ਹਾਂ ਤੇ ਆਪਾਂ ਇਹਦੇ ਨਿਸ਼ਾਨ ਜਿਹੜੇ ਲਗਾ ਲੈਣੇ ਹੈਗੇ। ਹਾਂਜੀ, ਦੇਖੋ ਆਪਾਂ ਇਹਨੂੰ ਇਸ ਤਰ੍ਹਾਂ ਡਬਲ ਫੋਲਡ ਕਰ ਲਿਆ, ਸੈਂਟਰ ਕਰ ਲਿਆ ਆਪਾਂ, ਤੇ ਹੁਣ ਆਪਾਂ ਇਹਦਾ ਨਿਸ਼ਾਨ ਲਗਾਉਣਾ ਗਾ। ਮੈਂ ਤੁਹਾਨੂੰ ਦੱਸਿਆ ਸੀ ਵੀ ਮੈਂ ਆਪਣਾ ਪੌਂਚਾ ਜਿਹੜਾ ਉਹ ਤਿਆਰ ਰੱਖਣਾ ਗਾ 9 ਇੰਚ ਦਾ, ਤਾਂ ਆਪਾਂ 9 ਇੰਚ ਤੇ ਉੱਪਰ ਨਿਸ਼ਾਨ ਲਗਾਵਾਂਗੇ, ਨੀਚੇ ਸੌਰੀ ਨੀਚੇ ਆਪਾਂ 9 ਇੰਚ ਤੇ ਨਿਸ਼ਾਨ ਲਗਾ ਲੈਣਾ। ਹਾਂਜੀ, ਦੇਖੋ ਇੱਧਰੋਂ ਆਪਾਂ ਸੈਂਟਰ 'ਚ ਇਸ ਤਰ੍ਹਾਂ ਰੱਖ ਕੇ ਇਹਨੂੰ ਇੱਧਰੋਂ 9 ਇੰਚ ਤੇ ਨਿਸ਼ਾਨ ਲਗਾ ਲਿਆ ਨੀਚੇ ਤੋਂ, ਤੇ ਉੱਪਰੋਂ ਆਪਾਂ ਲਗਾਇਆ 10.5 ਤੇ। 10.5 ਤੇ ਲਗਾਉਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਮਿਲਾ ਲੈਣਾ ਤੇ ਆਪਾਂ ਜਿਹੜੀ ਇਹ ਵਾਲੀ ਸਿਲਾਈ ਹੈਗੀ ਉਹ ਲਗਾ ਦੇਣੀ ਹੈ। ਇਹ ਵਾਲੀ ਸਿਲਾਈ ਦੇਖੋ ਇਸ ਤਰ੍ਹਾਂ ਖਿੱਚ ਕੇ ਨਹੀਂ ਲਗਾਉਣੀ, ਆਪਾਂ ਨਾਰਮਲ ਰੱਖ ਕੇ ਸਿਲਾਈ ਲਗਾਉਣੀ ਹੈ, ਤਾਂ ਆਪਣੀ ਸਿਲਾਈ ਹੈ ਜਿਹੜੀ ਕਦੇ ਵੀ ਟੁੱਟੂਗੀ ਨਹੀਂ। ਸਿਲਾਈ ਲੱਗਣ ਤੋਂ ਬਾਅਦ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਉਣੀ ਆ ਵੀ ਆਪਾਂ ਨੂੰ ਕਿਵੇਂ ਦੀ ਆਊਗੀ। ਹਾਂਜੀ, ਦੇਖੋ ਦੂਜੇ ਪੌਂਚੇ ਤੇ ਵੀ ਆਪਾਂ ਸੇਮ ਨਿਸ਼ਾਨ ਨੀਚੇ ਤੋਂ 9 ਉੱਪਰੋਂ 10.5 ਤੇ ਇਹਨੂੰ ਇਸ ਤਰ੍ਹਾਂ ਮਿਲਾ ਲੈਣਾ ਤੇ ਇਹਦੇ ਉੱਪਰ ਜਿਹੜੀ ਸਿਲਾਈ ਉਹ ਲਗਾ ਦੇਣੀ ਆ। ਹਾਂਜੀ, ਦੇਖੋ ਇਸ ਤਰ੍ਹਾਂ ਆਪਾਂ ਸਿਲਾਈ ਲਗਾ ਲਈ। ਹੁਣ ਆਪਾਂ ਜਿਹੜੀ ਕੱਪੜੇ ਦੀ ਮਾੜੀ ਮੋਟੀ ਵਾਧ ਘਾਟ ਆ ਉਹਨੂੰ ਇੱਕੋ ਜਿਹਾ ਕਰ ਲੈਣਾ ਗਾ। ਇਸ ਤਰ੍ਹਾਂ ਹੁਣ ਆਪਾਂ ਤੁਹਾਨੂੰ ਇਹਨੂੰ ਸਿੱਧਾ ਕਰਕੇ ਦਿਖਾਉਣੇ ਆ। ਹਾਂਜੀ, ਸੱਚ ਇੱਕ ਇਹ ਵਾਲੀ ਸਿਲਾਈ ਹੁੰਦੀ ਹੈ ਜਿਹੜੀ ਬਲਾਂ ਵਾਲੀ, ਇਹਨੂੰ ਤੁਸੀਂ ਦੱਬ ਜ਼ਰੂਰ ਦਿਆ ਕਰੋ। ਦੱਬਣੀ ਦੇਖੋ ਕਿਸ ਤਰ੍ਹਾਂ ਗੀ, ਆਪਾਂ ਜਿਹੜਾ ਕੱਪੜਾ ਇਹਨੂੰ ਬੈਲਟ ਦੇ ਇੱਧਰਲੀ ਸਾਈਡ ਨੂੰ ਰੱਖਣਾ ਗਾ, ਜਿੱਧਰ ਨੂੰ ਬੈਲਟ ਹੁੰਦੀ ਆਪਾਂ ਉੱਪਰ ਨੂੰ ਰੱਖ ਕੇ ਇਹਨੂੰ ਇਸ ਤਰ੍ਹਾਂ ਸਿਲਾਈ ਲਗਾ ਦੇਣੀ ਆ ਪੈਰ ਪੈਰ ਦੀ।
ਇਹਨੂੰ ਸੈੱਟ ਕਰਦੇ ਜਾਣਾ ਤੇ ਸਿਲਾਈ ਹੈ ਜਿਹੜੀ ਉਹ ਲਗਾਉਂਦੇ ਜਾਣਾ। ਚਾਰੇ ਪਾਸੇ ਜਿਹੜੀ ਤੁਸੀਂ ਸਿਲਾਈ ਹੈ ਇਹ ਲਗਾਉਣੀ ਹੈ, ਇਹ ਜ਼ਰੂਰੀ ਹੁੰਦੀ ਹੈ। ਇਹਦੇ ਨਾਲ ਵਲ ਆ ਜਿਹੜੇ ਆਪਣੇ ਉਹ ਨਿਕਲਦੇ ਨਹੀਂ ਹੈਗੇ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੈ ਤਾਂ ਇੱਕ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਨੱਪ ਲਿਆ ਕਰੋ ਤਾਂ ਜੋ ਤੁਹਾਨੂੰ ਸਾਡੀ ਸਿਲਾਈ ਨਾਲ ਰਿਲੇਟਡ ਸਾਰੀਆਂ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਉਹ ਪਹਿਲਾਂ ਮਿਲ ਸਕੇ। ਹਾਂਜੀ, ਦੇਖੋ ਇਹ ਰਹੀ ਆਪਣੀ ਸਲਵਾਰ ਦੀ ਫਾਈਨਲ ਲੁੱਕ। ਇਹ ਇਹਦੇ ਵਲ ਹੋ ਗਏ ਤੇ ਇਹ ਆ ਗਿਆ ਪੌਂਚਾ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ। Thanks for watching.